ਹਰਿਆਣੇ ਦੇ ਬਾਰਡਰ ਤੱਕ ਜਿਹੜਾ ਉਹ ਮੋਰਚਾ ਲੱਗ ਚੁੱਕਿਆ। ਉਧਰ ਜਿਹੜਾ ਬਲਾਤਕਾਰੀ ਸਾਧ ਆ, ਕਾਤਲ ਸਾਧ ਆ, ਉਹ 15ਵੀਂ 16ਵੀਂ ਵਾਰ ਜਿਹੜਾ ਉਹ ਬਾਹਰ ਆ ਰਿਹਾ ਤੇ ਜਿਨ੍ਹਾਂ ਦਾ ਕੋਈ ਜੁਰਮ ਹੀ ਨਹੀਂ ਆ, ਜਿਨ੍ਹਾਂ ਨੂੰ ਕੋਈ ਸਜ਼ਾ ਹੀ ਨਹੀਂ ਆ, ਉਹਨਾਂ ਨੂੰ ਛੱਡਿਆ ਨਹੀਂ ਜਾਂਦਾ।
ਜਿਹੜਾ ਸ਼ੇਰ ਹੁੰਦਾ ਨਾ ਸ਼ੇਰ, ਪਿੰਜਰੇ 'ਚ ਉਹਨੂੰ ਹੀ ਪਾਇਆ ਜਾਂਦਾ, ਕੁੱਤੇ ਬਿੱਲੇ ਨਹੀਂ ਪਿੰਜਰਿਆਂ 'ਚ ਪੈਂਦੇ। ਤੇ ਸਾਡੇ ਜਿਹੜੇ ਸਿੰਘ ਆ, ਉਹਨਾਂ ਨੂੰ ਸੁੱਕੇ ਨਹੀਂ ਜਾਣ ਦਿੰਦੇ, ਉਹਨਾਂ ਨੂੰ ਖੂਨ ਨਾਲ ਲੱਥ-ਪੱਥ ਕਰਕੇ ਭੇਜਦੇ ਆ। ਆਪਣੇ ਬੱਚਿਆਂ ਨੂੰ ਅਸੀਂ ਯੋਧੇ ਬਣਾਈਏ, ਉਹਨਾਂ ਨੂੰ ਡਰਪੋਕ ਨਾ ਬਣਾਈਏ। ਅਸਲੀ ਸਿੱਖ ਉਹ ਹੈ ਜਿਹੜਾ ਗੁਰੂ ਦੀ ਨਿਰਾਦਰੀ ਨਹੀਂ ਕਰ ਸਕਦਾ। ਜਿੱਥੇ ਕੋਈ ਗੁਰੂ ਤੇ ਆਊਗਾ, ਉੱਥੇ ਆਪਣਾ ਸਿਰ ਵਢਾ ਕੇ ਜਾਊਗਾ। ਅਸੀਂ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਸਰਕਾਰ ਨਹੀਂ ਜੀ ਸਮਝਦੇ। ਕੋਈ ਹੋਏਗਾ ਆਪਣੀ ਜਗ੍ਹਾ ਤੇ ਹੋਏਗਾ। ਜਿਹੜੇ ਏਜੰਡੇ ਕਰਦੇ ਨੇ ਜੀ, ਗੁਰੂ ਘਰ ਦੇ ਨਾਲ ਧੋਖੇ ਕਰਦੇ ਨੇ, ਗਦਾਰੀਆਂ ਕਰਦੇ ਨੇ, ਉਹ ਇੱਥੇ ਹੀ ਭਰ ਕੇ ਜਾਂਦੇ ਨੇ। ਵੀ ਧੰਨ ਸੀ ਉਹ ਔਰਤ ਜਿਹੜੀ ਜੇਲ੍ਹ ਦੇ ਵਿੱਚ ਆਪਣੇ ਪਤੀ ਨੂੰ ਮਿਲਣ ਗਈ ਹੈ, ਹੋਣ ਵਾਲੇ ਪਤੀ ਨੂੰ ਮਿਲਣ ਗਈ ਹੈ।
ਪੰਥ ਅਤੇ ਪੰਥਕ ਸਮਾਗਮਾਂ ਦੇ ਵਿੱਚ ਅਕਸਰ ਹੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ, ਪੰਥ ਦਾ ਇਤਿਹਾਸ ਦਾ ਪ੍ਰਚਾਰ ਕਰਦੇ ਹੋਏ ਬੀਬੀ ਹਰਮੀਤ ਕੌਰ ਬਾਂਸਲ ਜਿਹੜੇ ਹਰਿਆਣਾ ਤੋਂ ਬਿਲੋਂਗ ਕਰਦੇ ਨੇ, ਉਹ ਵੀ ਭਾਈ ਸ਼ਹੀਦ ਸਿੰਘ ਜੀ ਦੀ 37ਵੀਂ ਬਰਸੀ ਉੱਤੇ ਆਏ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੌਜੂਦਾ ਸੰਦਰਭ ਦੇ ਵਿੱਚ, ਮੌਜੂਦਾ ਦੌਰ ਦੇ ਵਿੱਚ ਇਹਨਾਂ ਸ਼ਹੀਦੀਆਂ ਨੂੰ ਤੁਸੀਂ ਕਿੱਥੇ ਕੁ ਖੜੇ ਦੇਖਦੇ ਹੋ?
ਅਸੀਂ ਤੇ ਇਹ ਦੇਖਦੇ ਹਾਂ ਵੀ ਸ਼ਹੀਦੀਆਂ ਜੇ ਉਸ ਵਕਤ ਹੋਈਆਂ ਨੇ, ਸਾਨੂੰ ਲੱਗਦਾ ਵੀ ਉਦੋਂ ਹੀ ਸਾਰਾ ਕੁਝ ਖਤਮ ਹੋ ਗਿਆ, ਪਰ ਨਹੀਂ, ਅੱਜ ਵੀ ਉਹ ਖੂਨ ਜਿਹੜਾ ਖੌਲਦਾ ਹੈ, ਕਿਉਂਕਿ ਦਸਮ ਪਾਤਸ਼ਾਹ ਦਾ ਲਹੂ ਸਾਡੀਆਂ ਰਗਾਂ ਵਿੱਚ ਅੱਜ ਵੀ ਵਹਿੰਦਾ ਹੈ। ਅੱਜ ਵੀ ਜੇ ਕੋਈ ਸਾਡੇ ਗੁਰਾਂ ਦੇ ਹਰਮੰਦਰ ਤੇ ਆ ਕੇ ਲਲਕਾਰਦਾ ਹੈ, ਤੇ ਸਾਡੇ ਜਿਹੜੇ ਸਿੰਘ ਆ, ਉਹਨਾਂ ਨੂੰ ਸੁੱਕੇ ਨਹੀਂ ਜਾਣ ਦਿੰਦੇ, ਉਹਨਾਂ ਨੂੰ ਖੂਨ ਨਾਲ ਲੱਥ-ਪੱਥ ਕਰਕੇ ਭੇਜਦੇ ਆ।
ਅੱਜ ਦੇ ਸਮੇਂ ਦੇ ਵਿੱਚ ਵੇਖੀਏ ਤੇ ਪੰਥ ਨੂੰ ਸਭ ਤੋਂ ਵੱਡੀ ਵੰਗਾਰ ਕਿਹੜੀ ਹੈ?
ਅਸੀਂ ਤਾਂ ਪੰਥ ਨੂੰ ਕੀ ਵੰਗਾਰ ਕਰ ਸਕਦੇ ਹਾਂ ਜੀ? ਅਸੀਂ ਤਾਂ
ਸਾਡੇ ਪੰਥ ਨੂੰ ਕੀ ਵੰਗਾਰ ਆ?
ਅਸੀਂ ਤਾਂ ਪੰਥ ਦੇ ਸੇਵਾਦਾਰ ਹਾਂ। ਇੱਕੋ ਬੇਨਤੀ ਕਰ ਸਕਦੇ ਹਾਂ ਵੀ ਅਸੀਂ ਆਪ ਦੇ ਬੱਚਿਆਂ ਵਿੱਚ ਜਜ਼ਬਾ, ਆਪਣੇ ਬੱਚਿਆਂ ਨੂੰ ਅਸੀਂ ਯੋਧੇ ਬਣਾਈਏ, ਉਹਨਾਂ ਨੂੰ ਡਰਪੋਕ ਨਾ ਬਣਾਈਏ ਵੀ ਜੇ ਕੋਈ ਬਾਹਰੋਂ ਕਹੇ ਤੇ ਚੁੱਪ ਕਰਕੇ ਅੰਦਰ ਆ ਕੇ ਬਹਿ ਜਾਓ। ਅਸਲੀ ਸਿੱਖ ਉਹ ਹੈ ਜਿਹੜਾ ਗੁਰੂ ਦੀ ਨਿਰਾਦਰੀ ਨਹੀਂ ਕਰ ਸਕਦਾ। ਜਿੱਥੇ ਕੋਈ ਗੁਰੂ ਤੇ ਆਊਗਾ, ਉੱਥੇ ਆਪਣਾ ਸਿਰ ਵਢਾ ਕੇ ਜਾਊਗਾ। ਸਾਡੀ ਤਾਂ ਇਹੀ ਬੇਨਤੀ।
ਅੱਜ ਪੰਥ ਨੂੰ, ਗ੍ਰੰਥ ਨੂੰ ਜਿੱਥੇ ਆਪਣਿਆਂ ਤੋਂ ਜਿਹੜੀ ਆ ਉਹ ਇੱਕ ਖਤਰਾ ਵਾ ਜਾਂ ਮਾਰਾਂ ਪੈ ਰਹੀਆਂ ਨੇ, ਔਰ ਨਾਲ ਦੀ ਨਾਲ ਕੇਂਦਰ ਸਰਕਾਰ, ਪੰਜਾਬ ਸਰਕਾਰ ਵੀ ਜਿਹੜੀ ਆ ਜਾਂ ਤੁਹਾਡੇ ਸੂਬੇ ਦੀਆਂ ਸਰਕਾਰਾਂ ਜਿਹੜੀਆਂ, ਉਹ ਵੀ ਕੋਈ ਮੌਕਾ ਨਹੀਂ ਜਾਣ ਦਿੰਦੀਆਂ।
ਅਸੀਂ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਸਰਕਾਰ ਨਹੀਂ ਜੀ ਸਮਝਦੇ। ਕੋਈ ਹੋਏਗਾ ਆਪਣੀ ਜਗ੍ਹਾ ਤੇ ਹੋਏਗਾ। ਬਾਕੀ ਜੋ ਅਸੀਂ ਕਹਿੰਦੇ ਆ ਵੀ ਦੇਖੋ, ਸਾਰੇ ਅੱਜ ਇੰਨੇ ਪੰਥ ਇਕੱਤਰ ਹੋਇਆ, ਅਸੀਂ ਏਕਤਾ ਦੀ ਗੱਲ ਕਿਉਂ ਨਹੀਂ ਕਰਦੇ? ਅਸੀਂ ਇੱਕੋ ਗੱਲ ਕਰਦੇ ਹਾਂ, ਵੱਖ ਹੋ ਗਿਆ, ਉਹਨੇ ਆਹ ਕਰਤਾ, ਇਹਨੇ ਆਹ ਕਰਤਾ। ਇਹ ਜਿਹੜਾ ਇਕੱਤਰਤਾ, ਇਹ ਵੀ ਤਾਂ ਸਤਿਗੁਰਾਂ ਦੀ ਕਿਰਪਾ ਹੈ ਨਾ, ਇਹਨੂੰ ਵੀ ਤਾਂ ਸਾਨੂੰ ਵੇਖਣਾ ਚਾਹੀਦਾ, ਇਹਨੂੰ ਵੀ ਤਾਂ ਸਾਨੂੰ ਵਾਚਣਾ ਚਾਹੀਦਾ। ਕੋਈ ਹੋਏਗਾ ਸਰਕਾਰ ਆਪਣੀ ਥਾਂ ਤੇ ਹੋਏਗਾ, ਸਾਡੀ ਸਰਕਾਰ ਗੁਰੂ ਮਹਾਰਾਜ ਹੈ ਜੀ।
ਜਿੱਥੇ ਪੰਥ ਖੜਾ ਹੁੰਦਾ, ਉੱਥੇ ਉਹਦਾ ਖਾਲਸਾ ਹੁੰਦਾ, ਉਹਦੀ ਖਾਲਸੇ ਦੀ ਸਰਕਾਰ ਹੁੰਦੀ ਆ। ਪਰ ਜਿਹੜੀਆਂ ਰਾਜਸੀ ਤਾਕਤਾਂ ਹੁੰਦੀਆਂ, ਜਿਵੇਂ ਉਦੋਂ ਮੁਗਲਾਂ ਦੀਆਂ ਤਾਕਤਾਂ ਸੀ ਜਾਂ ਉਸ ਤੋਂ ਬਾਅਦ ਬ੍ਰਿਟਿਸ਼ ਗਵਰਨਮੈਂਟ ਦੀਆਂ ਆ ਗਈਆਂ ਜਾਂ ਮੌਜੂਦਾ ਜਿਹੜੇ ਹਾਕਮ ਨੇ, ਉਹਨਾਂ ਦੇ ਜਿਹੜੇ ਰਾਜਸੀ ਵਾਰ ਆ, ਉਹ ਤਾਂ ਅਸੀਂ ਝੱਲ ਸਕਦੇ ਆ, ਪਰ ਜਿਹੜੇ ਸਾਡੇ ਤੇ ਅੰਦਰੂਨੀ ਤੌਰ ਤੇ ਜਾਂ ਕਹਿ ਲਈਏ ਕਿ ਜਿਹੜੇ ਲੁਕਵੇਂ ਜਿਹੜਾ ਸਾਡਾ ਇੱਕ ਏਜੰਡੇ ਦੇ ਤਹਿਤ ਜਿਹੜਾ ਸਾਡੇ ਤੇ ਹਮਲਾ ਕੀਤਾ ਜਾ ਰਿਹਾ।
ਜਿਹੜੇ ਏਜੰਡੇ ਕਰਦੇ ਨੇ ਜੀ, ਗੁਰੂ ਘਰ ਦੇ ਨਾਲ ਧੋਖੇ ਕਰਦੇ ਨੇ, ਗਦਾਰੀਆਂ ਕਰਦੇ ਨੇ, ਉਹ ਇੱਥੇ ਹੀ ਭਰ ਕੇ ਜਾਂਦੇ ਨੇ। ਇਹ ਗੱਲ ਝੂਠ ਥੋੜੀ ਹੈ। ਇੱਥੇ ਬਹੁਤ ਕੁਝ ਹੋ ਰਿਹਾ ਅੱਜ, ਜੇ ਅਸੀਂ ਹੁਣ ਬਿਆਨ ਕਰਨ ਲੱਗੀਏ ਮੀਡੀਆ ਤੇ, ਅਸੀਂ ਤਾਂ ਕਿਸੇ ਤੋਂ ਡਰਦੇ ਨਹੀਂ ਭਾਈ, ਸੱਚ ਬੋਲਦੇ ਹਾਂ, ਠੀਕ ਹੈ, ਤੇ ਸੱਚ ਬੋਲਦੇ ਰਵਾਂਗੇ। ਜਿਹੜੇ ਲੁੱਕ ਲੁੱਕ ਕੇ ਨੀਤੀਆਂ ਘੜਦੇ ਆ, ਗੁਰੂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੇ ਸਤਿਗੁਰੂ ਹਮੇਸ਼ਾ ਹੀ ਸਾਰਿਆਂ ਦਾ ਭਲਾ ਕਰਦੇ ਆ, ਗੁਰੂ ਕਿਸੇ ਦਾ ਮਾੜਾ ਨਹੀਂ ਕਰਦਾ। ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਸੋ ਇਸ ਕਰਕੇ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ। ਸਾਰੇ ਆਪੋ ਆਪਣੀ ਥਾਂ ਤੇ ਜਿੱਧਰ ਕਿਸੇ ਨੂੰ ਲਾਇਆ ਮਹਾਰਾਜ ਨੇ ਉੱਧਰ ਲੱਗਿਆ। ਸਾਡੀ ਤੇ ਇਹੀ ਬੇਨਤੀ ਵੀ ਤੁਸੀਂ ਇੱਥੋਂ ਇੱਕ ਮਾਈਆਂ ਬੀਬੀਆਂ ਇੱਕ ਸਿੱਖ ਲੈ ਕੇ ਜਾਣ, ਇੱਕ ਇੱਥੋਂ ਵਿੱਦਿਆ ਲੈ ਕੇ ਜਾਣ ਵੀ ਧੰਨ ਸੀ ਉਹ ਔਰਤ ਜਿਹੜੀ ਜੇਲ੍ਹ ਦੇ ਵਿੱਚ ਆਪਣੇ ਪਤੀ ਨੂੰ ਮਿਲਣ ਗਈ ਹੈ, ਹੋਣ ਵਾਲੇ ਪਤੀ ਨੂੰ ਮਿਲਣ ਗਈ ਹੈ, ਤੇ ਉਹਨੇ ਆਪ ਹੱਥ ਜੋੜੇ ਨੇ ਵੀ ਤੂੰ ਕਿਤੇ ਹੋਰ ਆਨੰਦ ਕਾਰਜ ਕਰਾ ਲੈ, ਵੀ ਮੈਨੂੰ ਤਾਂ ਫਾਂਸੀ ਦੀ ਸਜ਼ਾ ਹੋ ਜਾਣੀ, ਤੂੰ ਕਿਤੇ ਹੋਰ ਵਿਆਹ ਕਰਾ ਲਓ। ਉਹਨੇ ਇੱਕ ਬੇਨਤੀ ਕੀਤੀ ਕਿ ਮੈਂ ਤੁਹਾਡੀ ਸ਼ਹੀਦਾਂ ਦੀ ਪਤਨੀ ਅਖਵਾਵਾਂਗੀ, ਮੈਂ ਕਿਸੇ ਹੋਰ ਥਾਂ ਤੇ ਨਹੀਂ ਜਾਣਾ। ਇੰਨੀ ਮਹਾਨ ਉਹ ਔਰਤ ਦੇ ਵਿੱਚ ਜਿਹੜਾ ਜਜ਼ਬਾ ਸੀ, ਇੰਨਾ ਮਹਾਨ ਉਹਦੇ ਅੰਦਰ ਇੱਕ ਕੁਰਬਾਨੀ ਸੀ। ਇੱਕ ਕੁਰਬਾਨੀ ਹੁੰਦੀ ਵੀ ਤਲਵਾਰਾਂ ਨਾਲ ਫੱਟ ਖਾਣੇ, ਇੱਕ ਕੁਰਬਾਨੀ ਹੁੰਦੀ ਕਿਸੇ ਤੋਂ ਗੋਲੀ ਖਾ ਕੇ ਮਰ ਜਾਣਾ, ਇੱਕ ਕੁਰਬਾਨੀ ਹੁੰਦੀ ਜੰਗ ਦੇ ਵਿੱਚ ਜੂਝਦਿਆਂ ਹੋਇਆਂ ਸ਼ਹੀਦ ਹੋ ਜਾਣਾ। ਤੇ ਇਹ ਸਭ ਤੋਂ ਵੱਡੀ ਕੁਰਬਾਨੀ ਕਿ ਉਹ ਬੀਬੀ ਆਪਣੇ ਪਤੀ ਤੋਂ ਬਿਨਾਂ ਰਹੀ ਤੇ ਪਤੀ ਦੀ ਫੋਟੋ ਦੇ ਨਾਲ ਉਹਨੇ ਲਾਵਾਂ ਲਈਆਂ, ਫੋਟੋ ਦੇ ਨਾਲ ਆਨੰਦ ਕਾਰਜ।
ਜਜ਼ਬੇ ਦੀ ਕੁਰਬਾਨੀ ਹੈ, ਜਜ਼ਬਾ ਸੀ ਜਿਹੜਾ ਉਹ
ਹਾਂਜੀ ਹਾਂਜੀ, ਉਹੀ ਤਾਂ ਸਭ ਤੋਂ ਵੱਡੀ, ਉਹੀ ਤਾਂ ਅਸੀਂ ਸਿੱਖਣ ਆਏ ਇੱਥੋਂ। ਸੋ ਇਸ ਕਰਕੇ ਸਾਡੀਆਂ ਇਹੀ ਬੇਨਤੀਆਂ ਨੇ ਜੀ, ਔਰ ਅਸੀਂ ਬਹੁਤਾ ਕੁਝ ਉਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਹੀ ਭੇਟ ਕਰਨ ਆਏ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਬੇਅੰਤ ਭੁੱਲਾਂ।
ਆ। ਇੱਕ ਛੋਟੀ ਜੀ ਬੇਨਤੀ ਅਖੀਰਲੀ ਮੈਂ ਕਰਾਂਗਾ ਤੁਹਾਨੂੰ ਕਿ ਬੰਦੀ ਸਿੰਘਾਂ ਦਾ ਮਸਲਾ ਜਿਹੜਾ ਹੁਣ ਤੁਹਾਡੇ ਦਰਵਾਜ਼ੇ ਤੱਕ ਵੀ ਪਹੁੰਚ ਚੁੱਕਿਆ, ਹਰਿਆਣੇ ਦੇ ਬਾਰਡਰ ਤੱਕ ਜਿਹੜਾ ਉਹ ਮੋਰਚਾ ਲੱਗ ਚੁੱਕਿਆ। ਉਧਰ ਜਿਹੜਾ ਬਲਾਤਕਾਰੀ ਸਾਧ ਆ, ਕਾਤਲ ਸਾਧ ਆ, ਉਹ 15ਵੀਂ 16ਵੀਂ ਵਾਰ ਜਿਹੜਾ ਉਹ ਬਾਹਰ ਆ ਰਿਹਾ, ਤੇ ਜਿਨ੍ਹਾਂ ਦਾ ਕੋਈ ਜੁਰਮ ਹੀ ਨਹੀਂ ਆ, ਜਿਨ੍ਹਾਂ ਨੂੰ ਕੋਈ ਸਜ਼ਾ ਹੀ ਨਹੀਂ ਆ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ।
ਛੱਡਿਆ ਕਿਉਂ ਨਹੀਂ ਜਾ ਰਿਹਾ? ਅਸਲ ਵਿੱਚ ਜਿਹੜਾ ਸ਼ੇਰ ਹੁੰਦਾ ਨਾ, ਸ਼ੇਰ ਪਿੰਜਰੇ 'ਚ ਉਹਨੂੰ ਹੀ ਪਾਇਆ ਜਾਂਦਾ, ਕੁੱਤੇ ਬਿੱਲੇ ਨਹੀਂ ਪਿੰਜਰਿਆਂ 'ਚ ਪੈਂਦੇ। ਇਸ ਕਰਕੇ ਭਾਈ ਉਹ ਬੰਦੀ ਰਹਿ ਕੇ ਵੀ ਸਾਡੇ ਸ਼ੇਰ ਆ, ਅਸੀਂ ਹੋਰ ਕੁਝ ਨਹੀਂ ਬੋਲ ਸਕਦੇ ਜੀ। ਵਾਹਿਗੁਰੂ ਜੀ ਕਾ
ਨਿਹਾਲ ਹੋ ਜਾਵੇ, ਫਤਿਹ ਪਾਵੇ।
ਸੋ ਭੈਣ ਜੀ ਜਗਮੀਤ ਕੌਰ ਹੋਣਾ ਦਾ ਕਹਿਣਾ ਕਿ ਖਾਲਸਾ ਸਦਾ ਆਜ਼ਾਦ ਆ, ਜਿਹੜੇ ਸ਼ੇਰ ਆ ਉਹ ਹੀ ਪਿੰਜਰਿਆਂ 'ਚ ਬੰਦ ਹੁੰਦੇ ਆ। ਪਿੰਡ ਅਗਵਾਨ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ।